ਇਸ ਹਲਕੇ ਨੇ ਮੈਨੂੰ ਤਨਹਾਈ ਦੀ ਸਜ਼ਾ 5 ਸਾਲ ਦੀ ਛਡਾਇਆ ਸੀ ਵੋਟਾਂ ਪਾ ਕੇ, ਤੇ ਮੈਂ ਇਸ ਇਲਾਕੇ ਨੂੰ ਕਦੇ ਭੁੱਲ ਨਹੀਂ ਸਕਦਾ, ਕਿਉਂ ਕਰਕੇ ਇਹਨਾਂ ਨੇ ਮੈਨੂੰ ਇੱਕ ਨਵਾਂ ਜੀਵਨ ਬਖਸ਼ਿਆ।
ਰੋਜ਼ਾਨਾ ਵਿਚਰ ਰਹੇ ਹੋ, ਕਿਵੇਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਬੜੀ ਕਿਰਪਾ ਗੁਰੂ ਸਾਹਿਬ ਦੀ, ਸੰਗਤ ਆਪ ਮੁਹਾਰੇ ਚੱਲਦੀ ਪਈ ਹੈ ਜੀ। ਕਿਸੇ ਨੂੰ ਐਵੇਂ ਨਾ ਆਪਾਂ ਜਿਸ ਤਰ੍ਹਾਂ ਵੋਟਾਂ ਦੇ ਵਿੱਚ ਬਾਕੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਸਾਡਾ ਨਾ ਜ਼ੋਰ ਲਾਉਣ ਦੀ ਬਿਲਕੁਲ ਨਹੀਂ ਲੱਗਦੀ।
ਕਾਂਗਰਸ ਦੇ ਜਿਹੜੇ ਲੀਡਰ ਆ, ਉਹ ਇੱਥੇ ਆਣ ਕੇ ਬਿਆਨ ਦਿੰਦੇ, ਇੱਕ ਪਾਸੇ ਕਹਿੰਦੇ ਖਾਲਿਸਤਾਨ ਆ, ਇੱਕ ਪਾਸੇ ਹਿੰਦੁਸਤਾਨ। ਉਹ ਕਹਿੰਦੇ ਅਸੀਂ ਹਿੰਦੁਸਤਾਨ ਨਾਲ ਰਹਿਣਾ ਪਸੰਦ ਕਰਾਂਗੇ। ਮਾਨ ਸਾਹਿਬ, ਇਸ ਬਿਆਨ ਨੂੰ Tarantaran ਦੇ ਵਿੱਚ ਕਿਵੇਂ ਵੇਖ ਰਹੇ ਹੋ?
ਉਹ ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਉਹਨਾਂ ਨੂੰ ਅਜੇ ਤੱਕ ਆਪਣੀ ਕੌਮੀਅਤ ਦੀ ਪਛਾਣ ਨਹੀਂ ਆਈ।
ਕਿਵੇਂ ਲੱਗਦਾ ਇਸ ਵਾਰ Tarantaran ਹਲਕਾ ਕਿੱਧਰ ਨੂੰ ਪੈ ਰਿਹਾ, ਵੋਟ ਕਿੱਧਰ ਜਾ ਰਹੀ ਹੈ?
ਇਹ ਚੜ੍ਹਦੀ ਕਲਾ ਨਾਲ ਰਹਿਣਾ ਜੀ। Tarantaran ਹਲਕਾ ਸੰਦੀਪ ਸਿੰਘ ਦੇ ਲਾਗੇ ਨਹੀਂ ਕੋਈ ਵੀ ਆ ਸਕਦਾ।
ਬੀਜੇਪੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਵੇਖ ਰਹੇ ਹੋ? ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਰਹੀ ਹੈ ਕਿ ਇਸ ਵਾਰ ਸੈਮੀ ਫਾਈਨਲ ਅਸੀਂ ਜਿੱਤਣਾ।
ਪੂਰਾ ਜ਼ੋਰ ਲਾ ਦੇਣ, ਪਰ ਮੇਰਾ ਮਤਲਬ ਹੈ ਉਹਨਾਂ ਦੀ ਕਬਜੀ ਨਹੀਂ ਟੁੱਟਣੀ ਜ਼ੋਰ ਨਾਲ। ਜਦੋਂ ਵੀ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਦੇ ਹੋ ਤਾਂ ਮੈਂ ਸਿੱਖ ਕੌਮ ਦੇ ਜ਼ਬਰ ਦੇ ਉੱਤੇ ਜ਼ਰੂਰ ਗੱਲ ਕਰਦਾ।
27 ਦਾ ਆਗਾਜ਼ ਆ ਜੋ ਆਮ ਕਿਹਾ ਜਾ ਰਿਹਾ, 20 ਸੈਮੀਫਾਈਨਲ ਤੌਰ ਤੇ ਵੇਖ ਰਹੇ ਹੋ ਤੁਸੀਂ, ਪੰਥਕ ਸਫਾਂ ਦੇ ਵਿੱਚ ਰਲੇਵਾਂ 2027 ਦੇ ਵਿੱਚ ਲੱਗਦਾ ਹੋ ਜਾਊਗਾ ਜਿਵੇਂ ਇਸ ਵਾਰ ਇਕੱਠੇ ਲੜ ਰਹੇ ਹੋ?
ਮੈਂ ਆਸ ਕਰਦਾ ਜੀ ਹੋ ਜੇ। ਹਿੰਦੁਸਤਾਨ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਾਂਗਰਸ ਵਾਲਿਓ ਕਿ ਵੋਟਾਂ ਦੇ ਨਾਲ ਕਿਸੇ ਕੌਮ ਦੀ ਤਕਦੀਰ ਦਾ ਪਤਾ ਲੱਗਦਾ ਹੁੰਦਾ, ਪਰ 1947 ਦੇ ਵਿੱਚ ਤਾਂ ਵੋਟਾਂ ਹੀ ਨਹੀਂ ਪਈਆਂ, ਜਿਹਦੇ ਨਾਲ ਅੰਗਰੇਜ਼ਾਂ ਨੇ ਦੋ ਦੇਸ਼ ਇੱਥੇ ਘੱਟ ਗਏ, ਇੱਕ ਪਾਕਿਸਤਾਨ ਮੁਸਲਮਾਨ ਨੂੰ ਦੇਤਾ, ਹਿੰਦੁਸਤਾਨ ਹਿੰਦੂ ਨੂੰ ਦੇਤਾ। ਤੀਜੀ ਜਿਹੜੀ ਕੌਮ ਸੀ ਸਿੱਖਾਂ ਦੀ, ਉਹਨਾਂ ਨੂੰ ਆਪਣਾ ਘਰ ਨਹੀਂ ਸੌਂਪਿਆ। ਮੈਨੂੰ ਬੜਾ ਤਰਸ ਆਉਂਦਾ ਕਿਉਂਕਿ ਮੈਂ ਵੀ IPS 'ਚ ਰਿਹਾ, ਜਿਸ ਢੰਗ ਦੇ ਨਾਲ DIG Bhullar ਨੂੰ ਫੜਿਆ ਤੇ ਜਿਵੇਂ ਇੱਕ ਹੋਰ ਮੁਸਤਫੇ ਨੂੰ ਫੜਨ ਨੂੰ ਜਾ ਰਹੀ ਹੈ ਪੁਲਿਸ, ਇਹੋ ਜਿਹੇ ਕੰਮ IPS ਅਫਸਰ ਜਾਂ IAS ਦੇ ਅਫਸਰ ਨਹੀਂ ਕਰਿਆ ਕਰਦੇ। ਉਹ ਸਗੋਂ ਇੱਕ ਦੀਵਾ ਬਣ ਕੇ ਲੋਕਾਂ ਨੂੰ ਚੰਗੇ ਕੰਮਾਂ ਦੇ ਉੱਤੇ ਲੈ ਕੇ ਆਉਂਦੇ ਹੈ।
Akaal Channel ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਪੰਜਵੜ ਪਿੰਡ ਦੇ ਵਿੱਚ ਮੌਜੂਦ ਅਸੀਂ। ਪੰਜਵੜ ਪਿੰਡ ਨੂੰ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾਂਦਾ। ਇਹ ਪਿੰਡ ਦਾ ਨਾਂ ਖਾੜਕੂ ਸੰਘਰਸ਼ ਵੇਲੇ ਉੱਭਰਿਆ ਤੇ ਹੁਣ ਤੱਕ ਇਸ ਪਿੰਡ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਖਾੜਕੂ ਸੰਘਰਸ਼ ਵੇਲੇ ਇਸ ਪਿੰਡ ਦੇ ਵਿੱਚ ਵੀਰ ਪਰਮਜੀਤ ਸਿੰਘ ਪੰਜਵੜ ਦੀ ਜੇ ਗੱਲ ਕਰੀਏ ਤੇ ਉਹ ਤੋਂ ਬਾਅਦ ਵਿੱਚ ਜਿਹੜੇ ਚੋਟੀ ਦੇ ਨਾਮ ਸੀ ਇਸ ਇਲਾਕੇ ਦੇ, ਇਸ ਪਿੰਡ ਦੇ ਲਾਭ ਸਿੰਘ ਜੀ, ਜਿਹੜੇ ਕਿ ਜਨਰਲ ਰਹੇ ਸੀ ਉਸ ਸਮੇਂ, ਤੇ ਅਨੇਕਾਂ ਹੀ ਖਾੜਕੂ ਸੰਘਰਸ਼ ਦੇ ਵਿੱਚ ਇਸ ਇਲਾਕੇ 'ਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਤੇ ਪਰਮਜੀਤ ਸਿੰਘ ਪੰਜਵੜ ਜਿਹੜਾ ਕੁਝ ਸਮਾਂ ਪਹਿਲੋਂ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਨੂੰ ਕਤਲ ਕਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ। ਅੱਜ ਜੇ ਆਪਾਂ Tarantaran ਹਲਕੇ ਦੀ ਗੱਲ ਕਰਦੇ ਹਾਂ ਤੇ Tarantaran ਹਲਕੇ ਦੇ ਵਿੱਚ ਵੋਟਾਂ ਆ ਚੁੱਕੀਆਂ ਤੇ ਵੋਟਾਂ ਕਾਰਨ ਹਰ ਇੱਕ ਪਾਰਟੀ ਆਪੋ ਆਪਣਾ ਕੈਂਡੀਡੇਟ ਖੜ੍ਹਾ ਕਰਕੇ ਤੇ ਲੋਕਾਂ 'ਚ ਵਿਚਰ ਰਹੀ ਆ। ਤੇ ਜੇ ਅਕਾਲੀ ਦਲ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਤਾਂ ਸਾਰੇ ਜਿੱਤ ਦੇ ਦਾਅਵੇ ਕਰ ਰਹੇ ਆ, ਪਰ ਵਿਚਕਾਰ ਮਨਦੀਪ ਸਿੰਘ ਨੂੰ ਪੰਥਕ ਸਫਾਂ ਦਾ ਹਮਾਇਤ ਮਿਲਣਾ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਮੈਦਾਨ ਦੇ ਵਿੱਚ ਆਉਣਾ ਸੰਦੀਪ ਸਿੰਘ ਸੰਨੀ ਦੇ ਭਰਾਤਾ ਦਾ, ਕੁਛ ਨਾ ਕੁਛ ਉਥਲ ਪੁਥਲ ਜ਼ਰੂਰ ਹੋਈ ਹੈ ਇਸ ਸੀਟ ਦੇ ਵਿੱਚ। ਜਿੱਤ ਕਿਹਦੀ ਦਰਜ ਹੁੰਦੀ ਹੈ ਇਹ ਤਾਂ ਸਮਾਂ ਹੀ ਦੱਸੂਗਾ, ਪਰ ਇਸ ਸਮੇਂ ਦੇ ਵਿੱਚ ਜੇ ਆਪਾਂ ਥੋੜ੍ਹਾ ਪਿੱਛੇ ਚੱਲ ਜਾਈਏ, ਹੁਣ ਦੀ ਗੱਲ ਕਰੀਏ, ਇੱਥੋਂ ਦੇ ਲੋਕਾਂ ਨੇ ਇਤਿਹਾਸ ਜ਼ਰੂਰ ਦੁਹਰਾਇਆ। ਇੱਥੋਂ ਦੇ ਲੋਕਾਂ ਨੂੰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਸੀ ਤੇ ਉਹਨਾਂ ਨੂੰ ਵੱਡੀ ਲੀਡ ਪ੍ਰਾਪਤ ਹੋਈ ਤੇ ਉਹ ਰਿਕਾਰਡ ਸੀ ਇੱਕ। ਉਸ ਤੋਂ ਬਾਅਦ ਵਿੱਚ ਅੰਮ੍ਰਿਤਪਾਲ ਸਿੰਘ ਉਹ ਨੌਜਵਾਨ ਜੇਲ੍ਹ ਦੇ ਵਿੱਚ ਸੀ ਤੇ Tarantaran ਦੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਤੇ ਅੱਜ ਸੰਦੀਪ ਸਿੰਘ ਸੰਨੀ, ਜਿਹੜਾ ਕਿ ਸੂਰੀ ਕਤਲਕਾਂਡ ਬਾਰੇ ਵੀ ਜਾਣਦੇ ਹੋ, ਤੇ ਸੂਬੇ ਦਾ ਨਾਮ ਜਿਹੜਾ ਨਹੀਂ ਵੀ ਸੀ ਜਾਣਦਾ, ਸੂਬੇ ਦੇ ਕਤਲ ਹੋਣ ਤੋਂ ਬਾਅਦ ਵਿੱਚ ਉਹਦੇ ਪਤਾ ਲੱਗ ਗਿਆ ਕਿ ਸੂਬੇ ਨੇ ਕੀਤਾ ਕੀ। ਜੇ ਇੱਥੇ ਯੋਧੇ ਜੰਮੇ ਸੀ ਤੇ ਇੱਥੇ ਜੇ ਆਪਾਂ ਗੱਦਾਰਾਂ ਦੀ ਗੱਲ ਕਰੀਏ, ਉਹਦੀ ਘਾਟ ਨਹੀਂ ਸੀ। ਇੱਥੇ ਘਰ ਘਰ ਦੇ ਵਿੱਚ ਸੂਬੇ ਵਰਗਿਆਂ ਨੇ ਕਤਲੇਆਮ ਕਰਾਇਆ। ਥੋੜ੍ਹੀ ਦੇਰ ਪਹਿਲੋਂ ਇੱਕ ਵੀਰ ਇੱਥੇ ਮਿਲਿਆ ਸੀ, ਧਾਹਾਂ ਨਿਕਲੀਆਂ ਸੀ ਉਹਦੀਆਂ, ਧਾਹਾਂ ਤਾਂ ਨਿਕਲੀਆਂ, ਉਹ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਅੱਜ ਜੋ ਕੀਤਾ ਸੰਦੀਪ ਸਿੰਘ ਸੰਨੀ ਨੇ ਚੰਗਾ ਕੀਤਾ, ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਕਹਿੰਦਾ ਇਸ ਕਾਨੂੰਨ ਦੇ ਸਹਾਰੇ ਬੈਠੇ ਸੀ ਕਿ ਸਾਨੂੰ ਇਨਸਾਫ ਮਿਲੂਗਾ, ਇਨਸਾਫ ਮਿਲਿਆ ਨਹੀਂ। ਤਾਂ ਸੰਦੀਪ ਸਿੰਘ ਸੰਨੀ ਨੇ ਜੋ ਕੀਤਾ ਇਨਸਾਫ ਮਿਲਿਆ ਸੀ। ਉਹ ਉਹਦੀ ਜਜ਼ਬਾਤ ਸੀ ਜੋ ਉਹਦੇ ਅੰਦਰੋਂ ਨਿਕਲਿਆ। ਉਸ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਨੇੜੇ ਬੈਠੇ ਸੀ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਪਰਮਜੀਤ ਸਿੰਘ ਪੰਜਵੜੀ ਦੇ ਘਰ ਦੇ ਵਿੱਚ ਬੈਠੇ ਆ, ਮਾਨ ਸਾਹਿਬ ਵੀ ਮੌਜੂਦ ਆ, ਸੰਦੀਪ ਸਿੰਘ ਸੰਨੀ ਦੇ ਭਰਾਤਾ ਮੌਜੂਦ ਆ, ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ। ਮਾਨ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਉਹ ਜਿਹੜੇ ਜਜ਼ਬਾਤ ਸੀ, ਜਿਹੜੇ ਜਜ਼ਬਾਤ ਤੁਸੀਂ ਵੀ ਸੁਣ ਕੇ ਭਾਵੁਕ ਹੋ ਗਏ ਸੀ, ਉਹਨਾਂ ਜਜ਼ਬਾਤਾਂ ਨੂੰ ਕਿਵੇਂ ਵੇਖਦੇ ਹੋ ਕਿ ਸੂਬੇ ਦਾ ਜੋ ਕੀਤਾ ਗਿਆ ਸੀ ਇਸ ਟਾਈਮ, ਜੋ ਸੂਬੇ ਨੂੰ ਮਿਲੀ ਸਜ਼ਾ ਮਿਲੀ ਉਹ, ਪਰ ਉਸ ਸਮੇਂ ਤੇ ਹਰ ਇੱਕ ਘਰ ਦੇ ਸੂਬੇ ਦਾ ਜੋ ਚੱਕਰ ਚੱਲਿਆ ਸੀ, ਲੱਗਦਾ ਸੀ ਕਿ ਕਤਲੇਆਮ ਕਰਵਾਇਆ ਗਿਆ।
ਇੱਥੇ Tarantaran ਸਾਹਿਬ ਦੇ ਹਲਕੇ ਦੇ ਵਿੱਚ 1984 ਤੋਂ ਪਹਿਲਾਂ ਬਹੁਤ ਜ਼ਬਰ ਹੋਇਆ ਔਰ ਇਸ ਹਲਕੇ ਨੇ ਮੈਨੂੰ ਤਨਾਈ ਦੀ ਸਜ਼ਾ 5 ਸਾਲ ਦੀ ਛਡਾਇਆ ਸੀ ਵੋਟਾਂ ਪਾ ਕੇ। ਅਤੇ ਮੈਂ ਇਸ ਇਲਾਕੇ ਨੂੰ ਕਦੇ ਭੁੱਲ ਨਹੀਂ ਸਕਦਾ, ਕਿਉਂ ਕਰਕੇ ਇਹਨਾਂ ਨੇ ਮੈਨੂੰ ਇੱਕ ਨਵਾਂ ਜੀਵਨ ਬਖਸ਼ਿਆ। ਅਤੇ ਸਰਦਾਰ ਪਰਮਜੀਤ ਸਿੰਘ ਪੰਜਵੜ ਦਾ ਜਦੋਂ ਵੀ ਮੇਰਾ ਬਿਆਨ ਆਉਂਦਾ ਸਿੱਖਾਂ ਦੇ ਜ਼ਬਰ ਦੇ ਬਾਰੇ, ਪਰਮਜੀਤ ਸਿੰਘ ਪੰਜਵੜ ਦਾ ਖਾਸ ਨਾਂ ਆਉਂਦਾ ਕਿ ਉਸ ਨੂੰ ਇੰਡੀਆ ਹਿੰਦੂਤਵਾ ਦੀ ਸਰਕਾਰ ਨੇ ਪਾਕਿਸਤਾਨ ਦੀ ਬਾਦਸ਼ਾਹੀ ਸੋਵਰੈਨਿਟੀ ਤੋੜ ਕੇ ਉਸ ਨੂੰ ਪਾਕਿਸਤਾਨ ਦੇ ਵਿੱਚ ਸ਼ਹੀਦ ਕੀਤਾ ਗਿਆ। ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਸੀ ਪੰਨੂ ਨੂੰ ਸ਼ਹੀਦ ਕਰਨ ਨੂੰ। ਇਹ ਜਿਹੜਾ ਵੀ ਮੋਦੀ ਹੈ, ਅਮਿਤ ਸ਼ਾਹ ਹੈ, ਹੋਰ ਡੋਇਲ ਹੈ, ਰਾਜਨਾਥ ਸਿੰਘ ਹੈ, ਇਹ ਸਾਰਿਆਂ ਦੀ ਜੁੰਡਲੀ ਹੈ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਵੀ ਕਤਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਮਰੀਕਾ ਦੀ ਵੀ ਕੋਸ਼ਿਸ਼ ਕਰਕੇ ਕਿ ਉੱਥੇ ਪੰਨੂ ਨੂੰ ਮਾਰ ਦਈਏ, ਅਮਰੀਕਾ ਦੀ ਸੋਵਰੈਨਿਟੀ ਬਾਦਸ਼ਾਹੀ ਤੋੜੀ। ਫਿਰ ਵਲਾਇਤ ਦੇ ਵਿੱਚ ਫਿਰ ਬਰਤਾਨੀਆ ਦੀ ਬਾਦਸ਼ਾਹੀ ਤੋੜੀ, ਜਦੋਂ ਉੱਥੇ ਵੀ ਆਪਣੇ ਸਿੱਖ ਨੂੰ ਜ਼ਹਿਰ ਦੇ ਕੇ ਮਾਰਤਾ, ਅਵਤਾਰ ਸਿੰਘ ਖੰਡੇ ਨੂੰ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ। ਪਰ ਅਜੇ ਤੱਕ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਤੇ, ਜਿਹਦੇ ਬਦਲੇ ਟਰੂਡੋ, ਜਿਹੜੇ ਉਸ ਵੇਲੇ ਪ੍ਰਾਈਮ ਮਿਨਿਸਟਰ ਸੀ ਕੈਨੇਡਾ ਦੇ, ਉਹ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਉਹਨਾਂ ਨੇ ਸਿੱਧਾ ਇੰਡੀਆ ਦਾ ਨਾਂ ਲਿਆ ਕਿ ਇਹਨਾਂ ਨੇ ਕਤਲ ਕਰਨ ਵਾਲੇ ਦਸਤੇ ਭੇਜੇ ਹੈ ਤੇ ਸਾਡੇ ਤਿੰਨ ਸਿੱਖ ਕੈਨੇਡੀਅਨ ਇਹਨਾਂ ਨੇ ਕਤਲ ਕੀਤੇ ਆ। ਇਹ ਸਾਰਾ ਕੁਝ ਹੋ ਰਿਹਾ। ਬਰਤਾਨੀਆ ਨੇ ਵੀ ਇੱਕ ਪੇਪਰ ਜਾਰੀ ਕੀਤਾ ਜਿਹਦੇ ਵਿੱਚ ਦੱਸਿਆ ਹੈ ਕਿ ਸਾਡੇ ਮੁਲਕ ਦੇ ਵਿੱਚ ਇੰਡੀਆ ਨੇ ਗੈਰ ਸੰਵਿਧਾਨਿਕ ਗਤੀਵਿਧੀਆਂ ਸ਼ੁਰੂ ਕੀਤੀਆਂ ਹੋਈਆਂ ਤੇ ਇਸ਼ਾਰਾ ਸੀਗਾ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਨ ਦਾ। ਬਰਤਾਨੀਆ ਨੇ ਵੀ ਇੰਡੀਆ ਦੇ ਨਾਲ ਆਪਣਾ ਪ੍ਰੋਟੈਸਟ ਕੀਤਾ, ਪਰ ਪਾਕਿਸਤਾਨ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ। ਉਹ ਉਹਨਾਂ ਦੀ ਪਾਲਿਸੀ ਹੋਊਗੀ ਜਾਂ ਕੁਛ ਹੋਊਗਾ, ਉਹ ਦਾ ਮੈਂ ਨਹੀਂ ਜਾਣਦਾ। ਪਰ ਜਿੱਥੋਂ ਤੱਕ ਮੇਰਾ ਤਾਲੁਕ ਹੈ, ਜਦੋਂ ਵੀ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਦੇ ਹੋ ਤਾਂ ਮੈਂ ਸਿੱਖ ਕੌਮ ਦੇ ਜ਼ਬਰ ਦੇ ਉੱਤੇ ਜ਼ਰੂਰ ਗੱਲ ਕਰਦਾ।
ਪਿਛਲੀ ਪਾਰਲੀਮੈਂਟ 'ਚ ਮੈਨੂੰ ਭੇਜਿਆ ਸੀ ਤੁਸੀਂ ਤੇ ਮੈਂ ਉੱਥੇ ਪਰਮਜੀਤ ਸਿੰਘ ਪੰਜਵੜ ਦਾ ਵੀ ਨਾਂ ਲਿਆ। ਇਹ ਸਾਰਿਆਂ ਦੇ ਨਾਂ ਲਏ ਜਿਹੜੇ ਕੈਨੇਡਾ ਦੇ ਵਿੱਚ ਤਿੰਨ ਮਾਰੇ ਸੀਗੇ, ਪੰਨੂ ਨੂੰ ਕੋਸ਼ਿਸ਼ ਕੀਤੀ ਸੀ ਮਾਰਨ ਦੀ, ਪਾਕਿਸਤਾਨ ਦੇ ਵਿੱਚ ਪੰਜਵੜ ਤੇ ਲਖਵੀਰ ਸਿੰਘ ਨੂੰ ਮਾਰਨ ਦੀ। ਇਹ ਸਾਰੀਆਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ। ਉਸ ਤੋਂ ਬਾਅਦ ਮੇਰੇ ਉੱਤੇ ਘੇਰਾ ਪਾ ਲਿਆ, ਕਿਉਂ ਕਰਕੇ 543 ਮੈਂਬਰ ਹੈ ਤੇ ਸਾਰੇ ਹੀ 90% ਉੱਥੇ ਹਿੰਦੂ ਨੇ, ਤੇ ਜਦੋਂ ਉਹਨਾਂ ਦੇ ਦੇਸ਼ ਦੇ ਖਿਲਾਫ ਜਾਂ ਉਹਨਾਂ ਦਾ ਪਰਦਾ ਉਠਾਈਏ ਤਾਂ ਉਹ ਬੋਲਣ ਨਹੀਂ ਦਿੰਦੇ ਹੈਗੇ। ਸੋ ਇੱਕ ਦਿਨ ਮੈਂ ਪੂਰਾ ਲਾਇਆ ਕਿ ਜਦੋਂ ਪਾਰਲੀਮੈਂਟ ਸਵੇਰੇ ਸ਼ੁਰੂ ਹੋਈ ਤੇ ਮੈਂ ਆਪਣੀ ਸੀਟ 'ਤੇ ਖੜ੍ਹ ਗਿਆ ਤੇ ਸ਼ਾਮ ਤੱਕ 7 ਵਜੇ ਤੱਕ ਖੜ੍ਹਾ ਰਿਹਾ ਕਿ ਮੈਨੂੰ ਬੋਲਣ ਕਿਉਂ ਨਹੀਂ ਦਿੰਦੇ। ਇਸੇ ਕਰਕੇ ਨਹੀਂ ਬੋਲਣ ਦਿੰਦੇ ਕਿ ਕੋਈ ਸਿੱਖਾਂ ਦੀ ਜਿਹੜੇ ਜ਼ਬਰ ਹੋਏ ਹੈ ਉਹਦੀ ਪੜਤਾਲ ਦੇ ਲਈ ਸਿਮਰਨਜੀਤ ਸਿੰਘ ਕੁਛ ਕਹਿ ਨਾ ਦੇਵੇ। ਸੋ ਮੈਨੂੰ ਅੱਜ ਦੁੱਖ ਵੀ ਹੈ, ਤਰਸ ਵੀ ਹੈ, ਖੁਸ਼ੀ ਵੀ ਹੈ ਕਿ ਮੈਂ ਉਸ ਯੋਧੇ ਦੇ ਘਰ ਦੇ ਵਿੱਚ ਬੈਠਾ ਜਿਹਨੇ ਸਾਡੀ ਕੌਮ ਨੂੰ ਸੇਧ ਦਿੱਤੀ ਹੈ ਤੇ ਜਿਸ ਨੇ ਅਖੀਰ ਦੇ ਵਿੱਚ ਸ਼ਹਾਦਤ ਪਾਈ ਹੈ ਤੇ ਕੌਮ ਨੂੰ ਕੁਰਬਾਨੀ ਦਿੱਤੀ ਹੈ।
ਮਾਨ ਸਾਹਿਬ, Tarantaran ਵਾਲੀ ਸੀਟ ਨੂੰ ਹੁਣ ਕਿਵੇਂ ਵੇਖ ਰਹੇ ਹੋ ਤੁਸੀਂ? ਪਿੰਡਾਂ 'ਚ ਵਿਚਰ ਰਹੇ ਹੋ, ਅੱਜ ਪੰਜਵੜ ਪਹੁੰਚੇ ਹੋ, ਇਹ ਸੀਟ ਨੂੰ ਇਸ ਵਾਰ ਕਿਵੇਂ ਵੇਖ ਰਹੇ ਹੋ?
ਮੈਨੂੰ ਪੂਰੀ ਉਮੀਦ ਹੈ ਜੀ ਕਿ ਸਾਡੀ ਪਾਰਟੀ ਜਿਹਦਾ ਚੋਣ ਨਿਸ਼ਾਨ ਬਾਲਟੀ ਹੈ ਉਹ ਪੂਰੀ ਜਿੱਤ ਹਾਸਲ ਕਰੂਗੀ ਤੇ 30-30 ਸਾਲਾਂ ਤੋਂ ਜਿਹੜੇ ਸਿੱਖ ਅੰਦਰ ਬੈਠੇ ਹੈ ਤੇ ਅੰਮ੍ਰਿਤਪਾਲ ਸਿੰਘ ਵੀ ਜੇਲ੍ਹ ਦੇ ਵਿੱਚ ਬੈਠਾ ਹੈ, ਇਹ ਸਾਰੇ ਛੱਡਣੇ ਪੈਣਗੇ। ਇਹ ਸੀਟ ਜਿੱਤਣ ਦਾ ਫਤਵਾ ਇਹ ਹੋਊਗਾ।
2027 ਦਾ ਆਗਾਜ਼ ਆ ਜੋ ਆਮ ਕਿਹਾ ਜਾ ਰਿਹਾ, 2000 ਸੈਮੀਫਾਈਨਲ ਤੌਰ 'ਤੇ ਵੇਖ ਰਹੇ ਹੋ ਤੁਸੀਂ, ਪੰਥਕ ਸਫਾਂ ਦੇ ਵਿੱਚ ਰਲੇਵਾਂ 2027 ਦੇ ਵਿੱਚ ਲੱਗਦਾ ਹੋ ਜਾਊਗਾ ਜਿਵੇਂ ਇਸ ਵਾਰ ਇਕੱਠੇ ਲੜ ਰਹੇ ਹੋ?
ਮੈਂ ਆਸ ਕਰਦਾ ਜੀ ਹੋ ਜੇ, ਤੇ ਕਿਉਂ ਕਰਕੇ ਅਜੇ ਤੱਕ ਅਸੈਂਬਲੀ ਦੇ ਵਿੱਚ ਇਹ ਆਵਾਜ਼ ਸਿੱਖਾਂ ਦੇ ਕਤਲੇਆਮ ਦੀ ਪਹੁੰਚੀ ਨਹੀਂ, ਜਦ ਕਿ ਪਾਰਲੀਮੈਂਟ ਦੇ ਵਿੱਚ ਪਹੁੰਚਾ ਚੁੱਕਿਆ ਮੈਂ ਕਈ ਵਾਰੀ, ਪਰ ਅਸੈਂਬਲੀ ਦੇ ਵਿੱਚ ਨਹੀਂ ਪਹੁੰਚੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਹੁਣ ਸਾਡਾ ਕੈਂਡੀਡੇਟ ਹੈ ਮਨਦੀਪ ਸਿੰਘ, ਤੇ ਇਹ ਸਾਡੀ ਆਵਾਜ਼ ਐਤਕੀ ਅਸੈਂਬਲੀ ਦੇ ਵਿੱਚ ਵੀ ਪਹੁੰਚਾਊਗਾ।
ਮਾਨ ਸਾਹਿਬ, ਅਕਾਲੀ ਦਲ ਬਾਦਲ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ?
ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਜੀ, ਜੇ ਉਹਨਾਂ ਦਾ ਦਿਲ ਕਰਦਾ ਤੇ ਉਹ ਜਿਹੜਾ ਸਾਂਝਾ ਮੋਰਚਾ ਚੱਲ ਰਿਹਾ ਉਹਦੇ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਸ਼ਾਮਲ ਹੋਣ ਤੇ ਅਸੀਂ ਸਾਰੇ ਪੰਥ ਦੇ ਲਈ ਸੀਟ ਜਿੱਤ ਕੇ ਤੇ ਸਿਹਰਾ ਸਾਡੇ ਗੁਰੂ ਸਾਹਿਬ ਨੂੰ ਜਾਏ ਜਿਹੜੇ ਫਤਿਹ ਦਵਾਉਂਦੇ ਆ।
ਅੱਛਾ, ਕਾਂਗਰਸ ਦੇ ਜਿਹੜੇ ਲੀਡਰ ਆ ਉਹ ਇੱਥੇ ਆਣ ਕੇ ਬਿਆਨ ਦਿੰਦੇ, ਇੱਕ ਪਾਸੇ ਕਹਿੰਦੇ ਖਾਲਿਸਤਾਨ ਆ, ਇੱਕ ਪਾਸੇ ਹਿੰਦੁਸਤਾਨ। ਉਹ ਕਹਿੰਦੇ ਅਸੀਂ ਹਿੰਦੁਸਤਾਨ ਨਾਲ ਰਹਿਣਾ ਪਸੰਦ ਕਰਾਂਗੇ। ਮਾਨ ਸਾਹਿਬ, ਇਸ ਬਿਆਨ ਨੂੰ Tarantaran ਦੇ ਵਿੱਚ ਕਿਵੇਂ ਵੇਖ ਰਹੇ ਹੋ?
ਉਹ ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਉਹਨਾਂ ਨੂੰ ਅਜੇ ਤੱਕ ਆਪਣੀ ਕੌਮੀਅਤ ਦੀ ਪਛਾਣ ਨਹੀਂ ਆਈ, ਜਦ ਕਿ ਹਿੰਦੂ ਨੂੰ ਪੂਰੀ ਪਛਾਣ ਹੈ ਕਿ ਅਸੀਂ ਹਿੰਦੂ ਹਾਂ ਅਤੇ ਅਸੀਂ ਇੱਥੇ ਰਾਜ ਕਰ ਰਹੇ ਹਾਂ ਦੂਜੀਆਂ ਕੌਮਾਂ ਦੇ ਉੱਤੇ, ਅਤੇ ਸਿਰਫ ਆਪਣੀ ਕੌਮ ਪਿੱਛੇ ਰਹਿ ਗਈ ਹੈ ਕਿ ਸਾਡੇ ਵਿੱਚ ਆਪਣੀ ਕੌਮੀਅਤ ਨਹੀਂ ਆਈ, ਜਦ ਕਿ ਇਹ ਕੌਮੀਅਤ ਪਹਿਲੇ ਗੁਰੂ ਸਾਹਿਬ ਨੇ ਇੱਕ ਨਵਾਂ ਧਰਮ ਵੀ ਸਾਨੂੰ ਦੇਤਾ ਅਤੇ ਇੱਕ ਨਵੀਂ ਕੌਮੀਅਤ ਵੀ ਦੇਤੀ। ਇਹ ਇਹਨਾਂ ਦੇ ਵਿੱਚ ਘਾਟ ਹੈ। ਮੈਂ ਆਸ ਕਰਦਾ ਕਿ ਲੋਕ ਹੁਣ ਇਹਨਾਂ ਨੂੰ ਨੇੜੇ ਆਪਣੇ ਘਰਾਂ ਦੇ ਵਿੱਚ ਨਹੀਂ ਆਉਣ ਦੇਣਗੇ, ਨਾ ਇੱਥੇ ਕੋਈ ਮੋਰਚਾ ਲਾਉਣ ਦੇਣਗੇ ਅਤੇ ਇਹਨਾਂ ਨੂੰ ਪੁੱਛਣਗੇ ਕਿ ਤੁਸੀਂ ਕੌਮੀਅਤ ਦੀ ਗੱਲ ਕਿਉਂ ਨਹੀਂ ਕਰਦੇ ਹੈਗੇ, ਤੁਸੀਂ ਹਿੰਦੁਸਤਾਨ ਦੀ ਗੱਲ ਕਿਉਂ ਨਹੀਂ ਕਰਦੇ। ਹਿੰਦੁਸਤਾਨ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਾਂਗਰਸ ਵਾਲਿਓ ਕਿ ਵੋਟਾਂ ਦੇ ਨਾਲ ਕਿਸੇ ਕੌਮ ਦੀ ਤਕਦੀਰ ਦਾ ਪਤਾ ਲੱਗਦਾ ਹੁੰਦਾ, ਪਰ 1947 ਦੇ ਵਿੱਚ ਤਾਂ ਵੋਟਾਂ ਹੀ ਨਹੀਂ ਪਈਆਂ, ਜਿਹਦੇ ਨਾਲ ਅੰਗਰੇਜ਼ਾਂ ਨੇ ਦੋ ਦੇਸ਼ ਇੱਥੇ ਘੱਟ ਗਏ, ਇੱਕ ਪਾਕਿਸਤਾਨ ਮੁਸਲਮਾਨ ਨੂੰ ਦੇਤਾ, ਹਿੰਦੁਸਤਾਨ ਹਿੰਦੂ ਨੂੰ ਦੇਤਾ। ਤੀਜੀ ਜਿਹੜੀ ਕੌਮ ਸੀ ਸਿੱਖਾਂ ਦੀ, ਉਹਨਾਂ ਨੂੰ ਆਪਣਾ ਘਰ ਨਹੀਂ ਸੌਂਪਿਆ, ਜਦ ਕਿ 1946 ਦੇ ਵਿੱਚ ਪਿੰਡ ਕੁੱਕੜ ਤੋਂ ਜਿਹੜੇ SGPC ਦੇ ਮੈਂਬਰ ਸੀ, ਉਹਨਾਂ ਨੇ ਸਰਬਸੰਮਤੀ ਦੇ ਨਾਲ SGPC ਦੇ ਵਿੱਚ ਮਾਸਟਰ ਤਾਰਾ ਸਿੰਘ ਦੀ ਹਾਜ਼ਰੀ ਦੇ ਵਿੱਚ ਖਾਲਿਸਤਾਨ ਦਾ ਮਤਾ ਪਾਸ ਕਰਤਾ ਸੀਗਾ। ਅਤੇ ਜੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦਾ ਮਤਾ SGPC ਦੇ ਵਿੱਚ ਪਾਸ ਹੋਇਆ, ਫਿਰ ਸਾਨੂੰ ਉਹਦੀ ਕਦਰ ਕਰਨੀ ਚਾਹੀਦੀ ਹੈ ਅਤੇ ਇਹ ਜਿਹੜੇ ਆਸੇ-ਪਾਸੇ ਫਿਰਦੇ ਹੈ, ਇਹਨਾਂ ਨੂੰ ਸਾਡੇ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ ਹੁਣ।
BJP ਨੂੰ ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਵੇਖ ਰਹੇ ਹੋ? ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਰਹੀ ਹੈ ਕਿ ਇਸ ਵਾਰ ਸੈਮੀ ਫਾਈਨਲ ਅਸੀਂ ਜਿੱਤਣਾ।
ਪੂਰਾ ਜ਼ੋਰ ਲਾ ਦੇਣ, ਪਰ ਮੇਰਾ ਮਤਲਬ ਹੈ ਉਹਨਾਂ ਦੀ ਕਬਜੀ ਨਹੀਂ ਟੁੱਟਣੀ ਜ਼ੋਰ ਨਾਲ।
ਤੇ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਜਿਹੜੇ ਉੱਧਰਲੇ ਪਾਸੇ ਗਏ ਆ, ਉਹ ਸ਼ਖਸੀਅਤ ਨੂੰ ਕਿਵੇਂ ਵੇਖਦੇ?
ਕਿਹੜਾ ਹਰਮੀਤ ਸਿੰਘ ਸੰਧੂ?
ਜਿਹੜੇ ਕਿ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਆ ਤੇ ਇਸ ਟਾਈਮ ਦੇ ਉੱਤੇ ਇਲੈਕਸ਼ਨ ਲੜ ਰਹੇ ਆ, ਜਿਨ੍ਹਾਂ ਦੇ ਤੰਜ ਵੀ ਕੱਸੇ ਜਾਂਦੇ, ਖਾਸ ਕਰਕੇ ਨਸ਼ਿਆਂ ਦੇ।
ਫਿਰ ਉਹਦਾ ਮੈਂ ਜਵਾਬ ਤਾਂ ਦੇਤਾ ਤੁਹਾਨੂੰ ਹੁਣ ਕੀ।
ਜਿੰਨਾ ਮਰਜ਼ੀ ਜ਼ੋਰ ਲਾ ਦੇਣ, ਕਬਜੀ ਨਹੀਂ ਟੁੱਟਣੀ ਬਸ।
ਨਹੀਂ ਜਿੱਤ ਸਕਦੇ ਲੱਗਦਾ Tarantaran.
ਜੇ
ਰਿਕਾਰਡ ਬਣਾਓਗੇ ਤੁਸੀਂ, ਤੀਜੀ ਵਾਰ ਦਾ ਰਿਕਾਰਡ ਆ, ਮਾਨ ਸਾਹਿਬ ਤੋਂ ਬਾਅਦ 'ਚ ਅੰਮ੍ਰਿਤਪਾਲ ਦਾ ਬਣਿਆ, ਹੁਣ ਲੱਗਦਾ ਕਿ ਸੰਦੀਪ ਸਿੰਘ ਸੰਨੀ ਦੇ ਭਰਾਤਾ।
ਬਿਲਕੁਲ ਵੱਜੂਗਾ, ਹਾਂ।
ਧੰਨਵਾਦ ਜੀ। ਇੱਧਰਲੇ ਪਾਸੇ ਸਾਡੇ ਹਰਦੀਪ ਸਿੰਘ ਆ ਵੀਰ, ਹਰਦੀਪ ਸਿੰਘ ਦੇ ਭਰਾਤਾ ਸੰਦੀਪ ਸਿੰਘ ਸੰਨੀ ਤੇ ਇਹਨਾਂ ਦੇ ਵੱਡੇ ਵੀਰ ਜਿਹੜੇ ਕਿ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਆ। ਮਨਦੀਪ ਸਿੰਘ ਨੂੰ ਵੋਟਾਂ ਦੀ ਗੱਲ ਕੀਤੀ ਆ ਸਰਦਾਰ Simranjit Singh Maan ਨੇ ਵੀ। ਜੇ ਪੰਥਕ ਸਫਾਂ ਦੀ ਗੱਲ ਕਰੀਏ ਤੇ ਪੰਥਕ ਸਫਾਂ ਇਸ ਵਾਰ ਸਾਰੀਆਂ ਮਨਦੀਪ ਸਿੰਘ ਦੀ ਪਿੱਠ ਦੇ ਉੱਤੇ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਰੋਜ਼ਾਨਾ ਵਿਚਰ ਰਹੇ ਹੋ, ਕਿਵੇਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਬੜੀ ਕਿਰਪਾ ਗੁਰੂ ਸਾਹਿਬ ਦੀ, ਸੰਗਤ ਆਪ ਮੁਹਾਰੇ ਚੱਲਦੀ ਪਈ ਹੈ ਜੀ। ਕਿਸੇ ਨੂੰ ਐਵੇਂ ਨਾ ਆਪਾਂ ਜਿਸ ਤਰ੍ਹਾਂ ਵੋਟਾਂ ਦੇ ਵਿੱਚ ਬਾਕੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਸਾਡਾ ਨਾ ਜ਼ੋਰ ਲਾਉਣ ਦੀ ਬਿਲਕੁਲ ਨਹੀਂ ਲੱਗ ਰਹੀ ਜ਼ੋਰ।
ਕੀ ਕਹਿੰਦੇ ਫਿਰ ਲੋਕ ਜਦੋਂ ਮਿਲਦੇ ਹੋ ਤੁਸੀਂ, ਸਰਦਾਰ ਮਾਨ ਸਾਹਿਬ ਦੇ ਨਾਲ ਤੁਸੀਂ ਆਏ ਹੋਏ ਹੋ, ਤੁਹਾਡੇ ਬ੍ਰਦਰ ਵੀ ਨਾਲ ਹੁੰਦੇ ਆ, ਲੋਕ ਕੀ ਕਹਿੰਦੇ ਆ, ਕਿਸ ਤਰ੍ਹਾਂ ਦਾ ਪਿਆਰ ਮਿਲਦਾ?
ਦੇਖੋ, ਸੰਗਤ ਦੀ ਇੱਕੋ ਲਫ਼ਜ਼ ਹੁੰਦੇ ਆ, ਕਹਿੰਦੇ ਤੁਹਾਡੇ ਪਰਿਵਾਰ ਦੀ ਕੁਰਬਾਨੀ ਬਹੁਤ ਵੱਡੀ ਹੈ, ਤੁਸੀਂ ਹੱਥ ਜੋੜਦੇ ਸਾਡੇ ਅੱਗੇ, ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਤੁਸੀਂ ਇਹ ਚੀਜ਼ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ, ਦਿਲੋਂ ਨਾਲ ਹਾਂ ਕਹਿੰਦੇ ਤੁਹਾਡੇ, ਕਿਸੇ ਚੀਜ਼ ਦੀ ਤੁਸੀਂ ਲੋੜ ਮਹਿਸੂਸ ਨਾ ਕਰੋ, ਕਹਿੰਦੇ ਅਸੀਂ ਤੁਹਾਡੇ ਨਾਲ ਹਾਂ ਦਿਲੋਂ।
ਜੋ ਮਾਨ ਸਾਹਿਬ ਦੀਆਂ ਤੁਸੀਂ ਗੱਲਾਂ ਸੁਣੀਆਂ, ਇਸ ਵੇਲੇ ਘਰ 'ਚ ਵੀ ਉਹ 'ਚੋਂ ਘਰ 'ਚ ਬੈਠੇ ਆ, ਇੱਕ ਨਾਮ ਸੀ ਪਰਮਜੀਤ ਸਿੰਘ ਪੰਜਵੜ, ਜਿਹਨਾਂ ਦੀ ਤਸਵੀਰ ਸੀ ਤੇ ਮੈਂ ਮਾਨ ਸਾਹਿਬ ਵੱਲ ਵੇਖ ਰਿਹਾ ਸੀ। ਮਾਨ ਸਾਹਿਬ ਬੜਾ ਸਮਾਂ, ਘੱਟੋ ਘੱਟ 20 ਤੋਂ 30 ਸੈਕਿੰਡ, ਮੈਨੂੰ ਲੱਗਦਾ ਅੱਧਾ ਮਿੰਟ ਉਹ ਤਸਵੀਰ ਵੱਲ ਵੇਖਦੇ। ਮਾਨ ਸਾਹਿਬ ਕੀ ਵੇਖ ਰਹੇ ਸੀ ਉਹ ਤਸਵੀਰ ਦੇ ਵਿੱਚੋਂ ਤੁਸੀਂ ਜਦੋਂ ਆਉਂਦੇ ਆ, ਤੁਸੀਂ ਤਸਵੀਰ ਵੱਲ ਭਾਈ ਪਰਮਜੀਤ ਸਿੰਘ ਪੰਜਵੜ ਦੀ ਤਸਵੀਰ ਵੇਖ ਰਹੇ ਸੀ?
ਹਾਂ, ਫਿਰ ਇਹਦੇ ਇਹੋ ਜਿਹੇ ਯੋਧਿਆਂ ਵੱਲ ਦੇਖ ਕੇ ਮਨ ਦੇ ਵਿੱਚ ਇਹ ਪੂਰੀ ਇਖਲਾਕੀ ਤਾਕਤ ਵੀ ਆਉਂਦੀ ਹੈ ਔਰ ਇੱਛਾ ਵੀ ਹੁੰਦੀ ਹੈ ਕਿ ਅਸੀਂ ਮਰਨ ਤੋਂ ਪਹਿਲਾਂ ਕੌਮ ਦੇ ਲਈ ਕੁਛ ਕਰ ਜਾਈਏ, ਜਿਹੜੀ ਕੌਮ ਨੇ ਸਾਡੇ ਲਈ ਇੰਨਾ ਕੁਛ ਕੀਤਾ ਅਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੌਮ ਨੂੰ ਕੁਛ ਦੇ ਕੇ ਜਾਈਏ।
ਧੰਨਵਾਦ ਜੀ। ਇੱਕ ਵਾਰੀ ਕੈਮਰਾ ਪਿੱਛੇ ਨੂੰ ਘੁਮਾ ਦਿਓ, ਮੈਂ ਉਸ ਸ਼ਖਸੀਅਤ ਦੇ ਦਰਸ਼ਨ ਵੀ ਕਰਾ ਦੂੰਗਾ। ਭਾਈ ਪਰਮਜੀਤ ਸਿੰਘ ਪੰਜਵੜ ਦੇ ਭਰਾਤਾ ਵੀ ਇਧਰਲੇ ਪਾਸੇ ਤਸਵੀਰ ਲੱਗੀ ਆ, ਇਧਰਲੇ ਪਾਸੇ ਉਹਨਾਂ ਦੇ ਭਰਾਤਾ ਵਾ। ਹਾਂ, ਆਪਾਂ ਉਹਨਾਂ ਨਾਲ ਵੀ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਜੀ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿਵੇਂ ਲੱਗਦਾ ਇਸ ਵਾਰ Tarantaran ਹਲਕਾ ਕਿੱਧਰ ਨੂੰ ਪੈ ਰਿਹਾ, ਵੋਟ ਕਿੱਧਰ ਜਾ ਰਹੀ ਹੈ ਇਸ ਵਾਰ?
ਇਹ ਚੜ੍ਹਦੀ ਕਲਾ ਨਾਲ ਰਹਿਣਾ ਜੀ। Tarantaran ਹਲਕਾ ਸੰਦੀਪ ਸਿੰਘ ਦੇ ਲਾਗੇ ਨਹੀਂ ਕੋਈ ਵੀ ਆ ਸਕਦਾ। ਹਾਂਜੀ, ਇੱਥੇ ਰਾਜੇ ਵੜਿੰਗ ਅੱਗੇ ਜੋ ਮਰਜ਼ੀ ਕਹਿਣ, ਉਹ ਆਪਣੇ ਪਿਓ ਦਾ ਪੁੱਤ ਨਹੀਂ, ਜੇ ਉਹ ਸਿੱਖ ਦਾ ਬੱਚਾ ਹੋਵੇ ਤੇ ਕੋਈ ਚੱਜ ਦੀ ਗੱਲ ਕਰ ਲੇ, ਕਿਤੇ ਆਂਢੀਆਂ ਗੁਆਂਢੀਆਂ ਦਾ ਹੋਊਗਾ ਜਿਹੜਾ ਇੱਥੇ ਇਸ ਤਰ੍ਹਾਂ ਬੋਲਣ ਦਿਆ। ਇਹ
ਸਰਕਾਰ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ? ਸਰਕਾਰ ਵਾਲੀ ਜਿਹੜੀ ਵੋਟ ਆ ਇਸ ਟਾਈਮ ਉਹ ਕਿੱਧਰ ਨੂੰ ਜਾਊਗੀ?
ਸਰਕਾਰ ਦੇ ਭਾਜੀ ਸਾਰੇ ਵੇਖਣ ਹੀ ਡਏ। ਮੈਂ ਤੇ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨਾਂ ਨੂੰ ਵੀ ਇਹ ਗੱਲ ਕਹੂੰਗਾ ਵੀ ਨਿੱਤ ਦਿਹਾੜੇ ਤੁਹਾਡੇ 'ਤੇ ਪਰਾਲੀ ਦੇ ਪਰਚੇ ਕਰਨ ਡਏ ਆ, ਪਰਾਲੀ ਤੁਹਾਡੀ ਚੁੱਕਣ ਡਏ ਆ, ਮਸ਼ੀਨਾਂ ਇਹ ਸਰਕਾਰ ਇਹ ਦਿੱਤੀਆਂ ਵਾ, ਉਹ ਤੁਹਾਡੇ ਤੋਂ 1200 ਰੁਪਈਆ ਲੈਣ ਡਏ ਆ, ਉਹ ਕਮਾਈ ਕਰਨ ਡਏ ਆ।
ਤੇ ਜੇ ਅੱਗ ਲੱਗਦੀ ਆ ਤੇ ਪਰਚਾ ਹੁੰਦਾ, ਤੇ ਅੱਜ ਤੁਹਾਡੇ ਤੇ ਪਰਚਾ ਹੁੰਦਾ ਤੇ ਤੁਸੀਂ ਰੋਜ਼ ਝਾੜੂ ਝਾੜੂ ਮਾਂਜਾ ਫੜ ਕੇ ਗੰਦ ਇਕੱਠਾ ਕਰਨ ਡਏ ਜੇ, ਤੇ ਕੋਈ ਚੱਜ ਦੀ ਗੱਲ ਕਰੋ।
ਅੱਗ ਲੱਗਦੀ ਹੈ ਜੀ, ਸੈਟੇਲਾਈਟ ਦੱਸ ਦਿੰਦਾ ਕਿ ਅੱਗ ਕਿੱਥੇ ਲੱਗੀ ਹੈ। ਜਦੋਂ ਪਾਣੀ ਆਇਆ ਸੀ ਸ਼ਾਇਦ ਉਹ ਪਤਾ ਨਹੀਂ ਸੀ ਲੱਗਾ, ਹਨਾ? ਸੈਟੇਲਾਈਟ ਤੇ ਅੱਗ ਦਾ ਪਤਾ ਲੱਗ ਜਾਂਦਾ ਕਿੱਥੇ।
ਇਹ ਇੰਨੀ ਸਮੈਕ ਵੇਚਣ ਦੀ ਆ ਜੀ ਤੇ ਉਹ ਨਹੀਂ ਇਹਨਾਂ ਨੂੰ ਪਤਾ ਲੱਗਦਾ। ਹਾਂਜੀ, ਫੈਕਟਰੀਆਂ 'ਚੋਂ ਧੂੰਆਂ ਨਿਕਲਦਾ, ਉਹ ਨਹੀਂ ਪਤਾ ਲੱਗਦਾ। ਆਹ ਹੁਣ ਹੀ ਜਿਹੜਾ ਇਹਨਾਂ ਨੇ ਭੁੱਲਰ ਜਿਹੜਾ ਭਰਤੀ ਕੀਤਾ ਸੀ, ਉਹਨੇ ਕੀ ਕੀਤਾ?
ਸੈਟਲਾਈਟ ਤਾਂ ਨਹੀਂ ਦਿਸਿਆ ਹੀ ਨਹੀਂ।
ਉਹ ਨਹੀਂ ਉਹਨਾਂ ਨੂੰ ਦਿਖਿਆ। ਤੇ ਜਿੰਨਾ ਇਹ ਮੰਤਰੀ ਨਸ਼ਾ ਖਾਣ ਡਏ ਆ, ਇਹਨਾਂ ਦਾ ਡੋਪ ਚੈੱਕ ਕਰਾਉਣ। ਕਿਹੜਾ ਮੰਤਰੀ ਆ ਜਿਹੜਾ ਇਹਨਾਂ ਦਾ ਅਫੀਮ ਨਹੀਂ ਖਾਂਦਾ ਤੇ ਸਮੈਕ ਨਹੀਂ ਪੀਂਦੇ ਆ?
ਇਸ ਟਾਈਮ Tarantaran ਦੇ ਵਿੱਚ ਆ ਤੇ Tarantaran ਹਲਕੇ ਦੇ ਵਿੱਚ ਕੋਸ਼ਿਸ਼ ਕਰਦੇ ਹੁੰਦੇ ਆ ਕਿ ਉਹਨਾਂ ਨਾਲ ਗੱਲਬਾਤ ਕਰੀਏ। ਮਾਨ ਸਾਹਿਬ, ਲਾਸਟ ਦੇ ਵਿੱਚ ਇੱਕ ਸਵਾਲ ਆ, ਡੀਆਈਜੀ ਭੁੱਲਰ ਦੀ ਗੱਲ ਕੀਤੀ ਸੀ ਹੁਣੇ ਹੀ ਉਹਨਾਂ ਦੇ ਭਰਾਤਾ ਨੇ, ਉਹ ਕਹਿੰਦੇ ਕਿ ਕੀ ਕੁਝ ਹੋ ਰਿਹਾ, ਕਰਪਸ਼ਨ ਬੰਦ ਹੋਣ ਦੀਆਂ ਗੱਲਾਂ ਹੋਈਆਂ ਸੀ, ਕਰਪਸ਼ਨ ਤੇ ਵੱਧ ਚੁੱਕੀ ਹੈ ਇਸ ਟਾਈਮ ਦੇ ਉੱਤੇ ਪੰਜਾਬ 'ਚ ਨਸ਼ਿਆਂ ਦਾ, ਕਿਉਂਕਿ ਵਰਤਾਂਤ ਜੋ ਰਚਿਆ ਗਿਆ ਖਾਸ ਕਰਕੇ ਨੌਜਵਾਨੀ ਨਸ਼ਿਆਂ ਦੇ ਵਿੱਚ ਗਲਤਾਨ ਹੋਈ ਪਈ ਹੈ ਜਿਹੜੀ ਸਾਡੀ, ਉਹਨਾਂ ਨੂੰ ਕਿਸ ਤਰ੍ਹਾਂ ਮੋੜਿਆ ਜਾ ਸਕਦਾ?
ਮੈਨੂੰ ਬੜਾ ਤਰਸ ਆਉਂਦਾ ਕਿਉਂਕਿ ਮੈਂ ਵੀ IPS 'ਚ ਰਿਹਾ। ਜਿਸ ਢੰਗ ਦੇ ਨਾਲ DIG Bhullar ਨੂੰ ਫੜਿਆ ਤੇ ਜਿਵੇਂ ਇੱਕ ਹੋਰ ਮੁਸਤਫੇ ਨੂੰ ਫੜਨ ਨੂੰ ਜਾ ਰਹੀ ਹੈ ਪੁਲਿਸ, ਇਹੋ ਜਿਹੇ ਕੰਮ IPS ਅਫਸਰ ਜਾਂ IAS ਦੇ ਅਫਸਰ ਨਹੀਂ ਕਰਿਆ ਕਰਦੇ। ਉਹ ਸਗੋਂ ਇੱਕ ਦੀਵਾ ਬਣ ਕੇ ਲੋਕਾਂ ਨੂੰ ਚੰਗੇ ਕੰਮਾਂ ਦੇ ਉੱਤੇ ਲੈ ਕੇ ਆਉਂਦੇ ਹੈ। ਤੇ ਮੈਨੂੰ ਜਿਹੜਾ ਤੁਸੀਂ ਇਹਨਾਂ ਬਾਰੇ ਪੁੱਛਿਆ, ਗੱਲ ਹੈ ਕਿ ਮੈਨੂੰ ਸ਼ਰਮ ਆ ਰਹੀ ਹੈ, ਹੋਰ ਨਾ ਮੈਨੂੰ ਪੁੱਛੋ।
Tarantaran ਸੀਟ ਆ, ਮਾਨ ਸਾਹਿਬ ਨੇ ਵੀ ਕਿਹਾ ਕਿ ਤੀਜੀ ਵਾਰੀ ਪੰਥ ਦੀ ਝੋਲੀ ਦੇ ਵਿੱਚ ਪਊਗੀ। 11 ਤਰੀਕ ਨੂੰ ਵੋਟਾਂ ਹੋਣੀਆਂ, 14 ਨੂੰ ਰਿਜ਼ਲਟ ਆ। ਵੇਖਦੇ ਆ Tarantaran ਦੀ ਇਸ ਵਾਰ ਹਵਾ ਕੀ ਕਹਿੰਦੀ ਆ। ਪਰ ਮਾਨ ਸਾਹਿਬ ਕਹਿੰਦੇ ਆ, ਜਾਂ ਉਹਨਾਂ ਦੇ ਭਰਾਤਾ ਸੰਦੀਪ ਸਿੰਘ ਸੰਨੀ ਦੇ ਭਰਾਤਾ ਨੇ ਕਿਹਾ ਕਿ ਇਹ ਤੀਜੀ ਵਾਰ ਜੋ ਪੰਥਕ ਝੋਲੀ ਦੇ ਵਿੱਚ ਪਊਗੀ। ਸਰਦਾਰ Simranjit Singh Maan ਨੂੰ ਜਿਵੇਂ ਸ਼ੁਰੂਆਤ ਦੱਸੀ ਸੀ, ਉਹਨਾਂ ਤੋਂ ਬਾਅਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਹੁਣ ਸੰਦੀਪ ਸਿੰਘ ਸੰਨੀ। ਪਰਮਜੀਤ ਸਿੰਘ ਪੰਜਵੜ ਜੀ ਦੇ ਭਰਾਤਾ ਨੇ ਵੀ ਮੋਹਰ ਲਾਤੀ ਆ, ਕਹਿੰਦੇ ਇਹ ਸੀਟ ਜਿਹੜੀ ਹੈ ਇਸ ਵਾਰ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਆ।